Hoshiarpur ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਗੱਭਰੂ ਪੰਜਾਬ ਦਾ ਲੋਕ ਨਾਚ ਭੰਗੜਾ ਪੇਸ਼ ਕਰਨ ਜਾ ਰਹੇ ਹਨ। ਇਸ ਮੰਚ ਤੋਂ ਇਸ ਪਵਿੱਤਰ ਸਮਾਗਮ, ਸਾਡੇ ਦੇਸ਼ ਦਾ 77ਵਾਂ ਗਣਤੰਤਰ ਦਿਵਸ, ਗਦਰੀ ਬਾਬਿਆਂ ਦੀ ਧਰਤੀ ਦੁਆਬੇ ਵਿਖੇ ਮੁੱਖ ਮੰਤਰੀ ਜੀ, ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਤੇ ਹੋਰ ਬਹੁਤ ਸ਼ਖਸੀਅਤਾਂ ਆਈਆਂ ਨੇ। ਪੰਜਾਬ ਦਾ ਲੋਕ ਨਾਚ ਭੰਗੜਾ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਰਾਸ਼ਟਰ ਗਾਇਨ ਹੋਏਗਾ। ਆਪਾਂ ਸਾਰਿਆਂ ਨੇ ਸਤਿਕਾਰ ਵਜੋਂ ਖੜੇ ਹੋਣਾ ਹੈ। ਪੰਜਾਬ ਦਾ ਲੋਕ ਨਾਚ ਭੰਗੜਾ।
ਉਹ ਬੈਠਾ ਹੋਵੇ ਜੇ ਸ਼ਾਹ ਤੇ ਅੱਗੇ ਤੇ ਬੁੱਲਾ ਕਰਕੇ ਹਾਰ ਸ਼ਿੰਗਾਰ ਨੱਚੇ। ਉਹ ਪੱਥਰ ਪਿਘਲ ਕੇ ਕਿਉਂ ਨਾ ਹੋਣ ਪਾਣੀ, ਉਹ ਜੇਕਰ ਸਾਹਮਣੇ ਯਾਰ ਦੇ ਯਾਰ ਨੱਚੇ। ਉਹ ਨਾਚ ਦੁਨੀਆ ਭਾਵੇਂ ਸਾਰੀ ਨੱਚਦੀ ਏ, ਉਹ ਵੀ ਨਾਚ ਕਾਹਦਾ ਜੋ ਬੇਤਾਲ ਨੱਚੇ। ਓਏ ਬੁੱਲਾ ਇੱਕ ਦੇ ਅੱਗੇ ਲੋਕੋ ਨੱਚਿਆ ਸੀ, ਤੇ ਅੱਗੇ ਬੁੱਲੇ ਦੇ ਕਈ ਹਜ਼ਾਰ ਨੱਚੇ। ਪੇਸ਼ ਪੰਜਾਬ ਦਾ ਮਤੇ ਪ੍ਰਸਿੱਧ ਲੋਕ ਨਾਚ ਭੰਗੜਾ ਭੰਗੜਾ ਭੰਗੜਾ।
ਹੱਥ ਬੰਨ ਕੇ ਰੁਮਾਲ ਮਿੱਤਰੋ, ਨਾਲ ਨਾਲ ਲਾ ਕੇ ਸਾਰੇ ਤਾਲ ਮਿੱਤਰੋ, ਇਕੱਠੇ ਹੋ ਕੇ ਢੋਲ ਦੇ ਦੁਆਲੇ ਨੱਚਦੇ, ਕੈਂਠੇ ਪਾ ਕੇ ਸਾਰੇ ਨੇ ਵਿਚਾਲੇ ਨੱਚਦੇ। ਰਲ ਮਿਲ ਚੋਬਰਾਂ ਨੇ ਪਾਈਆਂ ਬੋਲੀਆਂ, ਭੰਗੜੇ ਚ ਕੱਢਦੇ ਕੜਾਕੇ ਢੋਲੀਆਂ। ਗੱਭਰੂ ਨੂੰ ਵੇਖ ਲੋ ਜਵਾਨੀ ਚੜ੍ਹਦੀ, ਉਹ ਲਾਲੀ ਠਾਠਾਂ ਮਾਰਦੀ, ਰੋਬ ਪੂਰਾ ਖੜੀ ਮੁੱਛ ਸੋਹਣੇ ਯਾਰ ਦੀ, ਉਹ ਵੇਖ ਸਰਦਾਰ ਜੀ ਥਾਪੀ ਮਾਰ ਘੋੜੀ ਉੱਤੋਂ ਬੈਠ ਗਿਆ, ਚੋਬਰ ਨਜ਼ਾਰੇ ਲੁੱਟਦਾ। ਓ ਧਰਤੀ ਨੂੰ ਉਦੋਂ ਛਿੜ ਜਾਂਦੀ ਕੰਬਣੀ ਵੀ ਜਦੋਂ ਪੈਰ ਪੁੱਟਦਾ। ਕੋਕਿਆਂ ਨਾਲ ਜੜੀ ਹੋਈ ਡਾਂਗ ਦੇਖ ਲੈ ਨੀ ਜੱਟ ਮੋਢੇ ਰੱਖਦਾ। ਕੋਕਿਆਂ ਨਾਲ ਜੜੀ ਹੋਈ ਡਾਂਗ ਦੇਖ ਲੈ ਨੀ ਜੱਟ ਮੋਢੇ ਰੱਖਦਾ। ਗਲ ਵਿੱਚ ਕੈਂਠਾ ਜੁੱਤੀ ਤਿੱਲੇਦਾਰ ਪਾਈ, ਵੇਖ ਰੋਬ ਜੱਟ ਦਾ। ਘੋੜੀ ਉੱਤੋਂ ਉਤਰ ਕੇ ਵੇਖ ਜੱਟ ਜਾ ਕੇ ਭੰਗੜੇ 'ਚ ਰਲਿਆ। ਓ ਛੱਡ ਦੇ ਤੂੰ ਮਿੱਤਰਾਂ ਦਾ ਰਾਹ ਬੱਲੀਏ ਨੀ ਜੱਟ ਮੇਲੇ ਚੱਲਿਆ, ਓ ਜੱਟ ਮੇਲੇ ਚੱਲਿਆ। ਸਾਨੂੰ ਮੇਲੇ ਵਾਜਾਂ ਮਾਰਦੇ, ਮੱਲਾ ਖਿੱਚ ਤਿਆਰੀ, ਜੱਟ ਖੁਸ਼ੀ ਚ ਮੌਜਾਂ ਮਾਣਦੇ, ਵੇਖੇ ਖਲਕਤ ਸਾਰੀ। ਇਹਨਾਂ ਦੇ ਚਾਦਰੇ ਬੰਨੇ ਰੇਸ਼ਮੀ ਓ, ਇਹਨਾਂ ਦੇ ਚਾਦਰੇ ਬੰਨੇ ਰੇਸ਼ਮੀ, ਪੱਬ ਚੱਕਦੇ ਆਉਂਦੇ, ਇਹ ਹੱਸ ਹੱਸ ਪਾਉਂਦੇ ਝੂਮਰਾਂ, ਜੱਟ ਨੱਚਦੇ ਆਉਂਦੇ, ਇਹ ਹੱਸ ਹੱਸ ਪਾਉਂਦੇ।
ਝੁੰਮਰਾਂ ਪਾਵਣ ਲਈ ਚੋਬਰ ਮੇਲੇ ਨੂੰ ਆਉਂਦੇ ਆ। ਝੁੰਮਰਾਂ ਪਾਵਣ ਲਈ ਚੋਬਰ ਮੇਲੇ ਨੂੰ ਆਉਂਦੇ ਆ। ਉਹ ਗਾਨੇ ਗੁੱਟਾਂ ਤੇ ਸਜਾ ਲੈ ਕੈਂਠੇ ਸੋਨੇ ਦੇ ਪਾ ਲੈ, ਗਾਨੇ ਗੁੱਟਾਂ ਤੇ ਸਜਾ ਲੈ ਕੈਂਠੇ ਸੋਨੇ ਦੇ ਪਾ ਲੈ, ਸੋਹਣਾ ਲੱਗਦਾ ਵੇ ਸ਼ੋਰਾ ਸ਼ੋਰਾ। ਉਹ ਜਿੰਦ ਕੱਢ ਲੈਨਾ ਵੇ ਤੂੰ ਸ਼ੋਰਾ, ਓ ਸ਼ੋਰਾ।
ਪੱਗ ਵੇ ਸ਼ਕੀਨਾ ਤੇਰੀ, ਲੋਕਾਂ ਭਾਣੇ ਮੋਰ ਮੁੰਡਿਆ ਬੱਲਿਆ ਅੱਛ ਕੇ, ਤੈਨੂੰ ਮੇਲੇ ਤੋਂ ਚੜਾ ਦੂੰ ਚੰਨੋ ਚੂੜੀਆਂ, ਨਾਪਾ ਦੇ ਦੇ ਸੋਹਣੇ ਗੁੱਟ ਦਾ, ਮੈਂ ਕਿਹਾ ਅੱਛ ਕੇ। ਹੋਏ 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 ਏ
ਹੋਏ ਹੋਏ ਏ ਹਾਂ
ਭੰਗੜੇ ਚ ਫਰਲੇ ਵੀ ਉੱਡਦੇ, ਗੁੜ ਤੇ ਵੀ ਲਾਉਂਦੇ ਨੇ ਉਡਾਰੀਆਂ। ਭੰਗੜੇ ਚ ਫਰਲੇ ਵੀ ਉੱਡਦੇ, ਗੁੜ ਤੇ ਵੀ ਲਾਉਂਦੇ ਨੇ ਉਡਾਰੀਆਂ। ਉਹ ਢੋਲ ਦੇ ਡਗੇ ਤੇ ਮੁੰਡੇ ਨੱਚਦੇ, ਰੌਲਾ ਪਾਉਣ ਅੱਲ੍ਹੜਾਂ ਕੁਆਰੀਆਂ। ਉਹ ਢੋਲ ਦੇ ਡਗੇ ਤੇ ਮੁੰਡੇ ਨੱਚਦੇ, ਰੌਲਾ ਪਾਉਣ ਅੱਲ੍ਹੜਾਂ ਕੁਆਰੀਆਂ। ਖਿੱਚ ਕੇ।
ਓਏ
ਹੋਏ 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 ਜੱਟਾ, ਹੋਏ ਹੋਏ ਹੋਏ।
ਇੱਕ ਪਾਸੇ ਭੰਗੜੇ ਚ ਪੈਣ ਬੋਲੀਆਂ ਤੇ ਵੱਜੇ ਢੋਲ ਬਾਬੇ ਦਾ, ਉਹ ਦੂਜੇ ਪਾਸੇ ਚੱਲਦਾ ਕਬੱਡੀ ਵਾਲਾ ਮੈਚ ਮਾਲਵੇ ਦੁਆਬੇ ਦਾ। ਦੋਹਾਂ ਵਿਚਕਾਰ ਵਸਣੀ ਮੁਕਾਬਲਾ, ਲੋਕੀ ਖੜੇ ਤੱਕਦੇ। ਗਿੱਠ ਗਿੱਠ ਨੇ ਵੀ ਹੁੰਦੀ ਜਾਵੇ ਧਰਤੀ, ਉਹ ਜਿੱਥੇ ਪੈਰ ਰੱਖਦੇ। ਉਹ ਗੁਰੂਆਂ ਤੇ ਪੀਰਾਂ ਦੀ ਐ ਉਹ ਧਰਤੀ, ਯੋਧਿਆਂ ਫਕੀਰਾਂ ਦੀ ਐ ਉਹ ਧਰਤੀ। ਸੂਰਮੇ ਭਗਤ ਸਿੰਘ ਊਧਮ ਜਿਹੇ, ਤਾਈਓ ਜੱਗ ਸਾਨੂੰ ਸਰਦਾਰ ਜੀ ਕਹੇ। ਸੋਹਣਾ ਦੇਸ਼ ਫੁੱਲ ਜਿਉਂ ਗੁਲਾਬ ਮਿੱਤਰੋ, ਸੋਹਣਾ ਦੇਸ਼ ਫੁੱਲ ਜਿਉਂ ਗੁਲਾਬ ਮਿੱਤਰੋ, ਭੰਗੜੇ 'ਚ ਨੱਚਦਾ ਪੰਜਾਬ ਮਿੱਤਰੋ।
ਹੌਸਲਾ ਅਫਜ਼ਾਈ ਬਣਦੀ ਹੈ ਇਹਨਾਂ ਦੀ, ਜ਼ੋਰਦਾਰ ਤਾੜੀਆਂ।